ਪਟਿਆਲਾ ਦੇ ਰਾਜਿੰਦਰਾ ਹਸਪਤਾਲ ਦੇ ਵਿੱਚ ਉਸ ਸਮੇਂ ਸਨਸਨੀ ਫੈਲ ਗਈ ਜਦੋਂ ਹਸਪਤਾਲ ਦੇ ਵਾਰਡ ਨੰਬਰ ਚਾਰ ਤੋਂ ਬੱਚੇ ਦਾ ਸਿਰ ਮਿਲਿਆ। ਇਸ ਮਾਮਲੇ ਦੇ ਉੱਤੇ ਸਿਹਤ ਮੰਤਰੀ ਬਲਬੀਰ ਸਿੰਘ ਵੱਲੋਂ ਜਾਂਚ ਦੇ ਹੁਕਮ ਦਿੱਤੇ ਗਏ ਨੇ ਕਿ ਇਸ ਮਾਮਲੇ ਦੀ ਹਰ ਇੱਕ ਪਹਿਲੂ ਤੋਂ ਜਾਂਚ ਕੀਤੀ ਜਾਵੇ ਕਿ ਆਖਿਰ ਬੱਚੇ ਦਾ ਸਿਰ ਹਸਪਤਾਲ ਦੇ ਵਿੱਚ ਕਿੱਥੋਂ ਆਇਆ, ਕਿਵੇਂ ਆਇਆ ਤੇ ਕੀ ਹੋਇਆ। ਇਸ ਸਾਰੇ ਮਾਮਲੇ ਦੀ ਜਿਹੜੀ ਜਾਂਚ ਦੇ ਹੁਕਮ ਸਿਹਤ ਮੰਤਰੀ ਬਲਬੀਰ ਸਿੰਘ ਦੇ ਵੱਲੋਂ ਦਿੱਤੇ ਗਏ ਨੇ। ਉੱਥੇ ਹੀ ਦੱਸਿਆ ਗਿਆ ਹੈ ਕਿ ਬਰਾਮਦ ਕੀਤਾ ਗਿਆ ਬੱਚੇ ਦਾ ਸਿਰ ਜਾਂਚ ਲਈ ਫੋਰੈਂਸਿਕ ਟੀਮ ਨੂੰ ਸੌਂਪ ਦਿੱਤਾ ਗਿਆ, ਪਰ ਵੱਡੇ ਸਵਾਲ ਜ਼ਰੂਰ ਇਹ ਮਾਮਲਾ ਖੜੇ ਕਰਦਾ ਹੈ ਕਿ ਬੱਚੇ ਦਾ ਸਿਰ, ਜਦਕਿ ਨਵ ਜੰਮਾ ਬੱਚਾ, ਉਹ ਦੱਸਿਆ ਜਾ ਰਿਹਾ ਹੈ ਕਿ ਨਵ ਜੰਮੇ ਬੱਚੇ ਦਾ ਸਿਰ ਹਸਪਤਾਲ ਦੇ ਵਿੱਚ ਕਿਵੇਂ ਆਇਆ। ਹੁਣ ਇਸ ਮਾਮਲੇ ਦੀ ਜਿਹੜੀ ਜਾਂਚ ਹੈ ਉਹ ਜਾਰੀ ਹੈ। ਕੀ ਕੁਝ ਜਾਣਕਾਰੀ ਦਿੰਦਿਆਂ ਕਿਹਾ ਜਾ ਰਿਹਾ, ਤੁਸੀਂ ਖੁਦ ਹੀ ਸੁਣ ਲਓ।
ਅੱਜ ਬੱਚੇ ਦਾ ਸਿਰ ਮਿਲਿਆ ਸੀਗਾ ਤੇ ਅਸੀਂ ਅ, ਪੁਲਿਸ ਨੂੰ ਇਨਫੋਰਮ ਕਰਤਾ ਹੈ। ਪੁਲਿਸ ਆਪਣੀ ਇਨਕੁਆਇਰੀ ਕਰ ਰਹੀ ਹੈ, ਬਟ ਮੈਂ ਤਾਂ ਸਿਰਫ ਇੰਨਾ ਕੁ ਦੱਸ ਸਕਦਾ ਕਿ ਜੋ ਸਾਡੇ ਕੋਲ ਇੱਥੇ ਡਿਲੀਵਰੀਜ਼ ਹੋਈਆਂ, ਉਹਦੇ 'ਚ ਕੋਈ ਬੱਚੇ ਮਿਸਿੰਗ ਨਹੀਂ ਹੈ। ਜਿਹੜੀਆਂ ਤਿੰਨ ਡੈਥਸ ਹੋਈਆਂ ਸੀਗੀਆਂ ਚਿਲਡਰਨ ਦੀਆਂ, ਉਹ ਅਸੀਂ ਬੱਚਿਆਂ ਪੇਰੈਂਟਸ ਨੂੰ ਬਾਡੀਜ਼ ਹੈਂਡਓਵਰ ਕਰਤੀਆਂ, ਲੀਗਲੀ ਜੋ ਸਾਡਾ ਪ੍ਰੋਸੀਜਰ ਹੈ। ਤੇ ਸਾਨੂੰ ਇਹ ਲੱਗ ਰਿਹਾ ਕਿ ਸਾਡੇ ਹਸਪੀਟਲ ਦੇ ਵਿੱਚ ਸ਼ਾਇਦ ਓਰੀਜੀਨੇਟ ਨਹੀਂ ਹੋਇਆ, ਬਟ ਇਹਦੀ ਇਨਕੁਆਇਰੀ ਪੁਲਿਸ ਕਰ ਰਹੀ ਹੈ। ਅੱਗੇ ਅਸੀਂ ਸਾਰੇ ਡਾਕੂਮੈਂਟਸ ਤੇ ਸਾਰੇ ਅ, ਜੋ ਸ- ਪੁਲਿਸ ਨੂੰ ਚਾਹੀਦੇ ਸੀਗੇ, ਅਸੀਂ ਉਹਨਾਂ ਨਾਲ ਸਾਰਾ ਕੁਝ ਉਹਨਾਂ ਨੂੰ ਹੈਂਡਓਵਰ ਕਰਤਾ।
ਕਰੀਬ ਡੇਢ ਕੁ ਘੰਟਾ ਪਹਿਲਾਂ ਇੱਕ ਬੱਚੇ ਦਾ ਜਿਹੜਾ ਸਿਰ ਮਿਲਿਆ ਇੱਥੇ ਵਾਰਡ ਨੰਬਰ ਚਾਰ 'ਚ, ਜਿੱਥੇ ਉਹ ਗੈਲਰੀ ਬਣਦੀ ਆ ਉਹਦੀ ਉੱਥੇ। ਤਾਂ ਔਰ ਅਸੀਂ ਡਾਕਟਰਸ ਉਹਨਾਂ ਨੂੰ ਬੱਚੇ ਨੂੰ ਜਿਹੜਾ ਸ- ਸੀਗਾ ਉਹਨੂੰ ਰਖਵਾਤਾ ਹੈ ਮੋਰਚਰੀ 'ਚ। ਡਾਕਟਰਸ ਨੂੰ ਅਸੀਂ ਪੁੱਛਿਆ ਪ੍ਰੀਲਿਮਿਨਰੀ ਕਿ ਇਹ ਬੱਚੇ ਦਾ ਕਿੰਨੀ ਕੁ ਦੇਰ ਬ- ਬੱਚਾ ਲੱਗਦਾ, ਉਹ ਕਹਿੰਦੇ ਵੀ ਨਿਊਲੀ ਬੋਰਨ ਹੈ। ਤਾਂ ਉਸ ਹਿਸਾਬ ਨਾਲ ਅਸੀਂ ਜਿੰਨੇ ਵੀ ਨਿਊਲੀ ਬੋਰਨ ਬੱਚੇ ਨੇ ਇੱਥੇ ਜਿਹੜੇ ਪੈਦਾ ਹੋਏ ਨੇ, ਅਲਾਈਵ ਵੀ ਐਂਡ ਜਿਹੜੇ ਬੋਰਨ ਡੈਡ ਵੀ ਨੇ, ਤਾਂ ਉਹਨਾਂ ਸਾਰਿਆਂ ਦੀਆਂ ਲਿਸਟਾਂ ਲੈ ਰਹੇ ਹਾਂ। ਲਿਸਟਾਂ ਲੈ ਕੇ ਅਸੀਂ ਇੱਕ ਇੱਕ ਬੱਚੇ ਨੂੰ ਫਿਜ਼ੀਕਲੀ ਵੈਰੀਫਾਈ ਕਰਾਂਗੇ। ਇਸੇ ਤਰ੍ਹਾਂ ਹੀ ਸੀਸੀਟੀਵੀ ਕੈਮਰਾਜ਼ ਵੈਲ ਇੰਸਟਾਲਡ ਨੇ, ਉਹਨਾਂ ਸਾਰਿਆਂ ਨੂੰ ਵੀ ਪ੍ਰੋਪਰਲੀ ਵੈਰੀਫਾਈ ਕਰਾਂਗੇ। F I R will be lodge on this information. ਹੁਣੇ ਐਫ ਆਈ ਆਰ ਦੇਣ ਲੱਗੇ ਆ। ਔਰ ਨਾਲ ਦੀ ਨਾਲ ਜਿਹੜੇ ਜਿਹੜੇ ਪ੍ਰਾਇਮਰੀ ਸਾਡੀ ਡਿਊਟੀਆਂ ਨੇ, ਇੱਕ ਤਾਂ ਸੀਸੀਟੀਵੀ ਦੇ ਨਾਲ ਕਿ ਡਿਜੀਟਲ ਫੁੱਟਪ੍ਰਿੰਟ ਕੀ ਨੇ, ਉੱਥੇ ਕਿਵੇਂ ਆਇਆ। ਦੂਸਰੀ ਚੀਜ਼ ਹੈ ਕਿ ਜਿਹੜੀ ਲਿਸਟ ਆਬਟੇਨ ਕਰਕੇ ਇਹਨਾਂ ਤੋਂ ਕਿ ਕਿੰਨੇ ਬੱਚੇ ਨੇ, ਸਾਰਿਆਂ ਨੂੰ ਫਿਜ਼ੀਕਲੀ ਵੈਰੀਫਾਈ ਕਰਕੇ ਇਸ ਮ- ਜਿਹੜਾ ਜਿਹੜਾ ਆਹ ਹੁਣ ਜਿਹੜਾ ਮਿਲਿਆ ਬੱਚੇ ਦਾ ਸਿਰ, ਇਹਨੂੰ ਪ੍ਰੋਪਰਲੀ ਆਇਡੈਂਟੀਫਾਈ ਕਰਾਂਗੇ ਕਿ ਇਹ ਬੱਚਾ ਕਿਸ ਦਾ ਔਰ ਜਿਹੜੇ ਕ੍ਰਿਮੀਨਲ ਨੇ ਕੀਤਾ ਉਹਦੇ ਖਿਲਾਫ ਬਣਦੀ ਕਾਰਵਾਈ ਕਰਾਂਗੇ।
ਪਟਿਆਲਾ ਦੇ ਰਾਜਿੰਦਰਾ ਹਸਪਤਾਲ ਦੇ ਵਿੱਚ ਉਸ ਸਮੇਂ ਸਨਸਨੀ ਫੈਲ ਗਈ ਜਦੋਂ ਹਸਪਤਾਲ ਦੇ ਵਾਰਡ ਨੰਬਰ ਚਾਰ ਤੋਂ ਬੱਚੇ ਦਾ ਸਿਰ ਮਿਲਿਆ। ਇਸ ਮਾਮਲੇ ਦੇ ਉੱਤੇ ਸਿਹਤ ਮੰਤਰੀ ਬਲਬੀਰ ਸਿੰਘ ਵੱਲੋਂ ਜਾਂਚ ਦੇ ਹੁਕਮ ਦਿੱਤੇ ਗਏ ਨੇ ਕਿ ਇਸ ਮਾਮਲੇ ਦੀ ਹਰ ਇੱਕ ਪਹਿਲੂ ਤੋਂ ਜਾਂਚ ਕੀਤੀ ਜਾਵੇ ਕਿ ਆਖਿਰ ਬੱਚੇ ਦਾ ਸਿਰ ਹਸਪਤਾਲ ਦੇ ਵਿੱਚ ਕਿੱਥੋਂ ਆਇਆ, ਕਿਵੇਂ ਆਇਆ ਤੇ ਕੀ ਹੋਇਆ। ਇਸ ਸਾਰੇ ਮਾਮਲੇ ਦੀ ਜਿਹੜੀ ਜਾਂਚ ਦੇ ਹੁਕਮ ਸਿਹਤ ਮੰਤਰੀ ਬਲਬੀਰ ਸਿੰਘ ਦੇ ਵੱਲੋਂ ਦਿੱਤੇ ਗਏ ਨੇ। ਉੱਥੇ ਹੀ ਦੱਸਿਆ ਗਿਆ ਹੈ ਕਿ ਬਰਾਮਦ ਕੀਤਾ ਗਿਆ ਬੱਚੇ ਦਾ ਸਿਰ ਜਾਂਚ ਲਈ ਫੋਰੈਂਸਿਕ ਟੀਮ ਨੂੰ ਸੌਂਪ ਦਿੱਤਾ ਗਿਆ। ਪਰ ਵੱਡੇ ਸਵਾਲ ਜ਼ਰੂਰ ਇਹ ਮਾਮਲਾ ਖੜੇ ਕਰਦਾ ਹੈ ਕਿ ਬੱਚੇ ਦਾ ਸਿਰ, ਜਦਕਿ ਨਵ ਜੰਮਾ ਬੱਚਾ ਉਹ ਦੱਸਿਆ ਜਾ ਰਿਹਾ ਹੈ ਕਿ ਨਵ ਜੰਮੇ ਬੱਚੇ ਦਾ ਸਿਰ ਹਸਪਤਾਲ ਦੇ ਵਿੱਚ ਕਿਵੇਂ ਆਇਆ। ਹੁਣ ਇਸ ਮਾਮਲੇ ਦੀ ਜਿਹੜੀ ਜਾਂਚ ਹੈ ਉਹ ਜਾਰੀ ਹੈ। ਕੀ ਕੁਝ ਜਾਣਕਾਰੀ ਦਿੰਦਿਆਂ ਕਿਹਾ ਜਾ ਰਿਹਾ, ਤੁਸੀਂ ਖੁਦ ਹੀ ਸੁਣ ਲਓ।
ਅੱਜ ਬੱਚੇ ਦਾ ਸਿਰ ਮਿਲਿਆ ਸੀਗਾ ਤੇ ਅਸੀਂ ਅ, ਪੁਲਿਸ ਨੂੰ ਇਨਫੋਰਮ ਕਰਤਾ ਹੈ। ਪੁਲਿਸ ਆਪਣੀ ਇਨਕੁਆਇਰੀ ਕਰ ਰਹੀ ਹੈ, ਬਟ ਮੈਂ ਤਾਂ ਸਿਰਫ ਇੰਨਾ ਕੁ ਦੱਸ ਸਕਦਾ ਕਿ ਜੋ ਸਾਡੇ ਕੋਲ ਇੱਥੇ ਡਿਲੀਵਰੀਜ਼ ਹੋਈਆਂ, ਉਹਦੇ 'ਚ ਕੋਈ ਬੱਚੇ ਮਿਸਿੰਗ ਨਹੀਂ ਹੈ। ਜਿਹੜੀਆਂ ਤਿੰਨ ਡੈਥਸ ਹੋਈਆਂ ਸੀਗੀਆਂ ਚਿਲਡਰਨ ਦੀਆਂ, ਉਹ ਅਸੀਂ ਬੱਚਿਆਂ ਪੇਰੈਂਟਸ ਨੂੰ ਬਾਡੀਜ਼ ਹੈਂਡਓਵਰ ਕਰਤੀਆਂ ਲੀਗਲੀ ਜੋ ਸਾਡਾ ਪ੍ਰੋਸੀਜਰ ਹੈ। ਤੇ ਸਾਨੂੰ ਇਹ ਲੱਗ ਰਿਹਾ ਕਿ ਸਾਡੇ ਹਸਪੀਟਲ ਦੇ ਵਿੱਚ ਸ਼ਾਇਦ ਓਰੀਜੀਨੇਟ ਨਹੀਂ ਹੋਇਆ, ਬਟ ਇਹਦੀ ਇਨਕੁਆਇਰੀ ਪੁਲਿਸ ਕਰ ਰਹੀ ਹੈ ਅੱਗੇ। ਅਸੀਂ ਸਾਰੇ ਡਾਕੂਮੈਂਟਸ ਤੇ ਸਾਰੇ ਅ, ਜੋ ਸ- ਪੁਲਿਸ ਨੂੰ ਚਾਹੀਦੇ ਸੀਗੇ, ਅਸੀਂ ਉਹਨਾਂ ਨਾਲ ਸਾਰਾ ਕੁਝ ਉਹਨਾਂ ਨੂੰ ਹੈਂਡਓਵਰ ਕਰਤਾ।
ਕਰੀਬ ਡੇਢ ਕੁ ਘੰਟਾ ਪਹਿਲਾਂ ਇੱਕ ਬੱਚੇ ਦਾ ਜਿਹੜਾ ਸਿਰ ਮਿਲਿਆ ਇੱਥੇ ਵਾਰਡ ਨੰਬਰ ਚਾਰ 'ਚ, ਜਿੱਥੇ ਉਹ ਗੈਲਰੀ ਬਣਦੀ ਆ ਉਹਦੀ ਉੱਥੇ। ਤਾਂ ਔਰ ਅਸੀਂ ਡਾਕਟਰਸ ਉਹਨਾਂ ਨੂੰ ਬੱਚੇ ਨੂੰ ਜਿਹੜਾ ਸ- ਸੀਗਾ ਉਹਨੂੰ ਰਖਵਾਤਾ ਹੈ ਮੋਰਚਰੀ 'ਚ। ਡਾਕਟਰਸ ਨੂੰ ਅਸੀਂ ਪੁੱਛਿਆ ਪ੍ਰੀਲਿਮਿਨਰੀ ਕਿ ਇਹ ਬੱਚੇ ਦਾ ਕਿੰਨੀ ਕੁ ਦੇਰ ਬ- ਬੱਚਾ ਲੱਗਦਾ, ਉਹ ਕਹਿੰਦੇ ਵੀ ਨਿਊਲੀ ਬੋਰਨ ਹੈ। ਤਾਂ ਉਸ ਹਿਸਾਬ ਨਾਲ ਅਸੀਂ ਜਿੰਨੇ ਵੀ ਨਿਊਲੀ ਬੋਰਨ ਬੱਚੇ ਨੇ ਇੱਥੇ ਜਿਹੜੇ ਪੈਦਾ ਹੋਏ ਨੇ, ਅਲਾਈਵ ਵੀ ਐਂਡ ਜਿਹੜੇ ਬੋਰਨ ਡੈਡ ਵੀ ਨੇ, ਤਾਂ ਉਹਨਾਂ ਸਾਰਿਆਂ ਦੀਆਂ ਲਿਸਟਾਂ ਲੈ ਰਹੇ ਹਾਂ। ਲਿਸਟਾਂ ਲੈ ਕੇ ਅਸੀਂ ਇੱਕ ਇੱਕ ਬੱਚੇ ਨੂੰ ਫਿਜ਼ੀਕਲੀ ਵੈਰੀਫਾਈ ਕਰਾਂਗੇ। ਇਸੇ ਤਰ੍ਹਾਂ ਹੀ ਸੀਸੀਟੀਵੀ ਕੈਮਰਾਜ਼ ਵੈਲ ਇੰਸਟਾਲਡ ਨੇ, ਉਹਨਾਂ ਸਾਰਿਆਂ ਨੂੰ ਵੀ ਪ੍ਰੋਪਰਲੀ ਵੈਰੀਫਾਈ ਕਰਾਂਗੇ। F I R will be lodge on this information. ਹੁਣੇ ਐਫ ਆਈ ਆਰ ਦੇਣ ਲੱਗੇ ਆ। ਔਰ ਨਾਲ ਦੀ ਨਾਲ ਜਿਹੜੇ ਜਿਹੜੇ ਪ੍ਰਾਇਮਰੀ ਸਾਡੀ ਡਿਊਟੀਆਂ ਨੇ, ਇੱਕ ਤਾਂ ਸੀਸੀਟੀਵੀ ਦੇ ਨਾਲ ਕਿ ਡਿਜੀਟਲ ਫੁੱਟਪ੍ਰਿੰਟ ਕੀ ਨੇ, ਉੱਥੇ ਕਿਵੇਂ ਆਇਆ। ਦੂਸਰੀ ਚੀਜ਼ ਹੈ ਕਿ ਜਿਹੜੀ ਲਿਸਟ ਆਬਟੇਨ ਕਰਕੇ ਇਹਨਾਂ ਤੋਂ ਕਿ ਕਿੰਨੇ ਬੱਚੇ ਨੇ, ਸਾਰਿਆਂ ਨੂੰ ਫਿਜ਼ੀਕਲੀ ਵੈਰੀਫਾਈ ਕਰਕੇ ਇਸ ਮ- ਜਿਹੜਾ ਜਿਹੜਾ ਆਹ ਹੁਣ ਜਿਹੜਾ ਆਪਾਂ ਨੂੰ ਮਿਲਿਆ ਬੱਚੇ ਦਾ ਸਿਰ, ਇਹਨੂੰ ਪ੍ਰੋਪਰਲੀ ਆਇਡੈਂਟੀਫਾਈ ਕਰਾਂਗੇ ਕਿ ਇਹ ਬੱਚਾ ਕਿਸ ਦਾ ਔਰ ਜਿਹੜੇ ਕ੍ਰਿਮੀਨਲ ਨੇ ਕੀਤਾ ਉਹਦੇ ਖਿਲਾਫ ਬਣਦੀ ਕਾਰਵਾਈ ਕਰਾਂਗੇ।
ਸਰ, ਕੀ ਲੱਗਦਾ ਹੈ?